Dainik Savera ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ Khem Karan ਦੇ ਪਿੰਡ ਡੱਲ ਵਿੱਚ ਖੜੇ ਹਾਂ। ਤਾਂ ਉਹਨਾਂ ਖੇਤਾਂ ਦੇ ਵਿੱਚ ਖੜੇ ਹਾਂ ਜਿੱਥੇ ਕਿ ਕਿਸਾਨਾਂ ਵੱਲੋਂ ਝੋਨੇ ਦੀ ਜਿਹੜੀ ਆ ਫਸਲ ਰਾਤ ਦੇ ਮੀਂਹ ਅਤੇ ਹਨੇਰੀ ਨੇ ਕਾਫੀ ਨੁਕਸਾਨ ਪਹੁੰਚਾਇਆ ਹੈ। ਤਾਂ ਗੱਲ ਕੀਤੀ ਜਾਵੇ ਕਿ ਕਿਸਾਨ ਪਹਿਲਾਂ ਹੀ ਜਿਹੜੀ ਹੜ੍ਹ ਦੀ ਮਾਰ ਤੋਂ ਕਾਫੀ ਪ੍ਰਭਾਵਿਤ ਹੋਇਆ ਸੀ, ਕਈ ਜਿਹੜੀ ਏਕੜ ਆ ਉਹ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਸੀ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਅਤੇ ਲੋਕਾਂ ਵੱਲੋਂ ਵੀ ਕਈ ਉਪਰਾਲੇ ਕੀਤੇ ਗਏ ਸਨ ਇਸ ਨੂੰ ਲੈ ਕੇ ਕਿ ਕਿਸਾਨ ਦੀ ਜਿਹੜੀ ਆ ਮਿਹਨਤ ਆ, ਕੁਛ ਨਾ ਕੁਛ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਪਰ ਲਗਾਤਾਰ ਜਿਹੜਾ ਮੀਂਹ ਅਤੇ ਹਨੇਰੀ ਦੇ ਨਾਲ ਰਾਤ ਜੋ ਨੁਕਸਾਨ ਹੋਇਆ ਏ, ਤਾਂ ਇਸ ਇਲਾਕੇ ਦੇ ਵਿੱਚ, ਹਲਕਾ Khem Karan ਦੇ ਵਿੱਚ ਕਾਫੀ ਜਿਹੜਾ ਨੁਕਸਾਨ ਵੱਡਾ ਹੋਇਆ ਹੈ। ਦਰਖਤ ਡਿੱਗ ਪਏ, ਉਸ ਤੋਂ ਇਲਾਵਾ ਜਿਹੜਾ ਇਹ ਝੋਨੇ ਦੀਆਂ ਫਸਲਾਂ ਖੜੀਆਂ ਸੀ, ਉਹ ਵੀ ਜਿਹੜੀਆਂ ਉਹ ਡਿੱਗ ਪਈਆਂ। ਤਾਂ ਹੁਣ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਇਹ ਫਸਲ ਡਿੱਗ ਪਈ ਹੈ ਤਾਂ ਹੋ ਸਕਦਾ ਕਿ ਜਿਹੜੀ ਆ ਮਸ਼ੀਨ ਨੂੰ ਵੱਢਣ ਦੇ ਵਿੱਚ ਵੱਡੀ ਦਿੱਕਤ ਆਵੇ। ਤਾਂ ਇਹ ਵੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ ਵੱਧ ਜਿਹੜੀ ਉਹ ਵਢਾਈ ਉਹਨਾਂ ਨੂੰ ਪੈ ਸਕਦੀ ਹੈ। ਤਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਕਿਸਾਨਾਂ ਦੇ ਨਾਲ। ਹਾਂਜੀ, ਕੀ ਨਾਮ ਵੀਰ ਜੀ?
ਪੰਜਾਬ ਸਿੰਘ ਕੰਬੋਗੇ।
ਅੱਛਾ ਜੀ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ।
ਤੇ ਰਾਤ ਜਿਹੜੀ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤੁਹਾਨੂੰ ਪਤਾ ਹੀ ਵੀ ਝੋਨੇ ਸਾਰੇ ਡਿੱਗ ਪਏ ਆ। ਤਕਰੀਬਨ ਉਹ 'ਚ ਗੜੇ ਵੀ ਪਏ ਆ ਤੇ ਤਕਰੀਬਨ ਜਿਹੜੀ ਫਸਲ ਆ ਸਾਰੀ ਵਿਛ ਗਈ ਆ। ਕਿਸਾਨਾਂ ਦਾ ਤਾਂ ਅੱਗੇ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਪਤਾ ਪੈਲੀਆਂ ਪੱਧਰ ਕਰਨ ਡਏ ਆ, ਉਹਨਾਂ ਨੂੰ ਪਾਣੀ ਆਉਣ ਦੀ ਫੇਰ ਸੰਭਾਵਨਾ ਆ ਰਹੀ ਹੈ ਉੱਥੇ। ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਝੋਨਾ ਅੱਗੇ ਹੀ ਘੱਟ ਝੜ ਰਿਹਾ ਤੇ ਇਹ ਤੇ ਜਿਹੜਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਤਕਰੀਬਨ ਹਰ ਕੁਇੰਟਲ ਦੇ ਹਿਸਾਬ ਨਾਲ ਦੇਣਾ ਚਾਹੀਦਾ, 200 ਰੁਪਇਆ ਕੁਇੰਟਲ ਦੇ ਹਿਸਾਬ ਨਾਲ ਮੁਆਵਜ਼ਾ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਕਿਸਾਨ ਨੇ ਜਿਹੜੀ ਅੱਗੇ ਕੋਈ ਐਡਾ ਵੱਡਾ ਲਾਹੇ ਦਾ ਧੰਦਾ ਨਹੀਂ ਰਹਿ ਗਿਆ, ਨੁਕਸਾਨ ਦਾ ਹੀ ਧੰਦਾ ਰਹਿ ਗਿਆ ਹੈ। ਤੇ ਇਹਨਾਂ ਸਰਕਾਰ ਨੂੰ, ਜਿਹੜੀ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਜ਼ਰੂਰ ਇਹਦੀ ਮਦਦ ਕਰਨੀ ਚਾਹੀਦੀ ਹੈ, ਜਿਹੜਾ ਮੁਆਵਜ਼ਾ ਜ਼ਰੂਰ ਜਾਰੀ ਕਰਨਾ ਚਾਹੀਦਾ 200 ਰੁਪਇਆ ਕੁਇੰਟਲ ਦੇ ਹਿਸਾਬ ਨਾਲ।
ਇਹ ਗੱਲਬਾਤ ਵੇਖੋ, ਜਿਹੜਾ ਹਨੇਰ ਵਗਿਆ, ਰਾਤ ਬਾਰਿਸ਼ ਹੋਈ ਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਨੁਕਸਾਨ ਤੇ ਪਹਿਲਾਂ ਹੀ ਅੱਗੇ ਬਹੁਤ ਮਾਰ ਜ਼ਿਮੀਂਦਾਰ ਝੱਲ ਰਿਹਾ, ਝੋਨੇ ਦੇ ਝਾੜ ਘੱਟ ਕਰਕੇ। ਇੱਕ ਤਾਂ ਜੋ ਪੱਠੇ ਬੀਜੇ ਸ਼ਟਾਲਾ, ਉਹ ਵੀ ਖਤਮ ਹੋ ਗਿਆ ਤੇ ਜਿਹੜੀ ਇਹਦੀ ਮਸ਼ੀਨ ਦੀ ਵਢਾਈ ਆ, ਉਹ ਵੀ ਹੁਣ ਵੱਧ ਹੀ ਦੇਣੀ ਪੈਣੀ ਆ। ਬਹੁਤ ਨੁਕਸਾਨ ਹੋਇਆ, ਘੱਟ ਆ।
Dainik Savera ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ Khem Karan ਦੇ ਪਿੰਡ ਡੱਲ ਵਿੱਚ ਖੜੇ ਹਾਂ। ਤਾਂ ਉਹਨਾਂ ਖੇਤਾਂ ਦੇ ਵਿੱਚ ਖੜੇ ਹਾਂ ਜਿੱਥੇ ਕਿ ਕਿਸਾਨਾਂ ਵੱਲੋਂ ਝੋਨੇ ਦੀ ਜਿਹੜੀ ਆ ਫਸਲ ਰਾਤ ਦੇ ਮੀਂਹ ਅਤੇ ਹਨੇਰੀ ਨੇ ਕਾਫੀ ਨੁਕਸਾਨ ਪਹੁੰਚਾਇਆ ਹੈ। ਤਾਂ ਗੱਲ ਕੀਤੀ ਜਾਵੇ ਕਿ ਕਿਸਾਨ ਪਹਿਲਾਂ ਹੀ ਜਿਹੜੀ ਹੜ੍ਹ ਦੀ ਮਾਰ ਤੋਂ ਕਾਫੀ ਪ੍ਰਭਾਵਿਤ ਹੋਇਆ ਸੀ, ਕਈ ਜਿਹੜੀ ਏਕੜ ਆ ਉਹ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਸੀ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਅਤੇ ਲੋਕਾਂ ਵੱਲੋਂ ਵੀ ਕਈ ਉਪਰਾਲੇ ਕੀਤੇ ਗਏ ਸਨ ਇਸ ਨੂੰ ਲੈ ਕੇ ਕਿ ਕਿਸਾਨ ਦੀ ਜਿਹੜੀ ਆ ਮਿਹਨਤ ਆ, ਕੁਛ ਨਾ ਕੁਛ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਪਰ ਲਗਾਤਾਰ ਜਿਹੜਾ ਮੀਂਹ ਅਤੇ ਹਨੇਰੀ ਦੇ ਨਾਲ ਰਾਤ ਜੋ ਨੁਕਸਾਨ ਹੋਇਆ ਏ, ਤਾਂ ਇਸ ਇਲਾਕੇ ਦੇ ਵਿੱਚ, ਹਲਕਾ Khem Karan ਦੇ ਵਿੱਚ ਕਾਫੀ ਜਿਹੜਾ ਨੁਕਸਾਨ ਵੱਡਾ ਹੋਇਆ ਹੈ। ਦਰਖਤ ਡਿੱਗ ਪਏ, ਉਸ ਤੋਂ ਇਲਾਵਾ ਜਿਹੜਾ ਇਹ ਝੋਨੇ ਦੀਆਂ ਫਸਲਾਂ ਖੜੀਆਂ ਸੀ, ਉਹ ਵੀ ਜਿਹੜੀਆਂ ਉਹ ਡਿੱਗ ਪਈਆਂ। ਤਾਂ ਹੁਣ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਇਹ ਫਸਲ ਡਿੱਗ ਪਈ ਹੈ ਤਾਂ ਹੋ ਸਕਦਾ ਕਿ ਜਿਹੜੀ ਆ ਮਸ਼ੀਨ ਨੂੰ ਵੱਢਣ ਦੇ ਵਿੱਚ ਵੱਡੀ ਦਿੱਕਤ ਆਵੇ। ਤਾਂ ਇਹ ਵੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ ਵੱਧ ਜਿਹੜੀ ਉਹ ਵਢਾਈ ਉਹਨਾਂ ਨੂੰ ਪੈ ਸਕਦੀ ਹੈ। ਤਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਕਿਸਾਨਾਂ ਦੇ ਨਾਲ। ਹਾਂਜੀ, ਕੀ ਨਾਮ ਵੀਰ ਜੀ?
ਪੰਜਾਬ ਸਿੰਘ ਕੰਬੋਗੇ।
ਅੱਛਾ ਜੀ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ।
ਤੇ ਰਾਤ ਜਿਹੜੀ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤੁਹਾਨੂੰ ਪਤਾ ਹੀ ਵੀ ਝੋਨੇ ਸਾਰੇ ਡਿੱਗ ਪਏ ਆ। ਤਕਰੀਬਨ ਉਹ 'ਚ ਗੜੇ ਵੀ ਪਏ ਆ ਤੇ ਤਕਰੀਬਨ ਜਿਹੜੀ ਫਸਲ ਆ ਸਾਰੀ ਵਿਛ ਗਈ ਆ। ਕਿਸਾਨਾਂ ਦਾ ਤਾਂ ਅੱਗੇ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਪਤਾ ਪੈਲੀਆਂ ਪੱਧਰ ਕਰਨ ਡਏ ਆ, ਉਹਨਾਂ ਨੂੰ ਪਾਣੀ ਆਉਣ ਦੀ ਫੇਰ ਸੰਭਾਵਨਾ ਆ ਰਹੀ ਹੈ ਉੱਥੇ। ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਝੋਨਾ ਅੱਗੇ ਹੀ ਘੱਟ ਝੜ ਰਿਹਾ ਤੇ ਇਹ ਤੇ ਜਿਹੜਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਤਕਰੀਬਨ ਹਰ ਕੁਇੰਟਲ ਦੇ ਹਿਸਾਬ ਨਾਲ ਦੇਣਾ ਚਾਹੀਦਾ, 200 ਰੁਪਏ ਕੁਇੰਟਲ ਦੇ ਹਿਸਾਬ ਨਾਲ ਮੁਆਵਜ਼ਾ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਕਿਸਾਨ ਨੇ ਜਿਹੜੀ ਅੱਗੇ ਕੋਈ ਐਡਾ ਵੱਡਾ ਲਾਹੇ ਦਾ ਧੰਦਾ ਨਹੀਂ ਰਹਿ ਗਿਆ, ਨੁਕਸਾਨ ਦਾ ਹੀ ਧੰਦਾ ਰਹਿ ਗਿਆ ਹੈ। ਤੇ ਇਹਨਾਂ ਸਰਕਾਰ ਨੂੰ, ਜਿਹੜੀ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਜ਼ਰੂਰ ਇਹਦੀ ਮਦਦ ਕਰਨੀ ਚਾਹੀਦੀ ਹੈ। ਜਿਹੜਾ ਮੁਆਵਜ਼ਾ ਜ਼ਰੂਰ ਜਾਰੀ ਕਰਨਾ ਚਾਹੀਦਾ 200 ਰੁਪਏ ਕੁਇੰਟਲ ਦੇ ਹਿਸਾਬ ਨਾਲ।
ਇਹ ਗੱਲਬਾਤ ਵੇਖੋ, ਜਿਹੜਾ ਹਨੇਰ ਵਗਿਆ, ਰਾਤ ਬਾਰਿਸ਼ ਹੋਈ ਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਨੁਕਸਾਨ ਤੇ ਪਹਿਲਾਂ ਹੀ ਅੱਗੇ ਬਹੁਤ ਮਾਰ ਜ਼ਿਮੀਂਦਾਰ ਝੱਲ ਰਿਹਾ ਹੈ, ਝੋਨੇ ਦੇ ਝਾੜ ਘੱਟ ਕਰਕੇ। ਇੱਕ ਤਾਂ ਜੋ ਪੱਠੇ ਬੀਜੇ ਸ਼ਟਾਲਾ, ਉਹ ਵੀ ਖਤਮ ਹੋ ਗਿਆ ਤੇ ਜਿਹੜੀ ਇਹਦੀ ਮਸ਼ੀਨ ਦੀ ਵਢਾਈ ਆ, ਉਹ ਵੀ ਹੁਣ ਵੱਧ ਹੀ ਦੇਣੀ ਪੈਣੀ ਆ। ਬਹੁਤ ਨੁਕਸਾਨ ਹੋਇਆ, ਘੱਟ ਆ।
Dainik Savera ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ Khem Karan ਦੇ ਪਿੰਡ ਡੱਲ ਵਿੱਚ ਖੜੇ ਹਾਂ। ਤਾਂ ਉਹਨਾਂ ਖੇਤਾਂ ਦੇ ਵਿੱਚ ਖੜੇ ਆ ਜਿੱਥੇ ਕਿ ਕਿਸਾਨਾਂ ਵੱਲੋਂ ਝੋਨੇ ਦੀ ਜਿਹੜੀ ਆ ਫਸਲ ਰਾਤ ਦੇ ਮੀਂਹ ਅਤੇ ਹਨੇਰੀ ਨੇ ਕਾਫੀ ਨੁਕਸਾਨ ਪਹੁੰਚਾਇਆ ਹੈ। ਤਾਂ ਗੱਲ ਕੀਤੀ ਜਾਵੇ ਕਿ ਕਿਸਾਨ ਪਹਿਲਾਂ ਹੀ ਜਿਹੜੀ ਹੜ੍ਹ ਦੀ ਮਾਰ ਤੋਂ ਕਾਫੀ ਪ੍ਰਭਾਵਿਤ ਹੋਇਆ ਸੀ, ਕਈ ਜਿਹੜੀ ਏਕੜ ਆ ਉਹ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਸੀ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਅਤੇ ਲੋਕਾਂ ਵੱਲੋਂ ਵੀ ਕਈ ਉਪਰਾਲੇ ਕੀਤੇ ਗਏ ਸਨ ਇਸ ਨੂੰ ਲੈ ਕੇ ਕਿ ਕਿਸਾਨ ਦੀ ਜਿਹੜੀ ਆ ਮਿਹਨਤ ਆ, ਕੁਛ ਨਾ ਕੁਛ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਪਰ ਲਗਾਤਾਰ ਜਿਹੜਾ ਮੀਂਹ ਅਤੇ ਹਨੇਰੀ ਦੇ ਨਾਲ ਰਾਤ ਜੋ ਨੁਕਸਾਨ ਹੋਇਆ ਏ, ਤਾਂ ਇਸ ਇਲਾਕੇ ਦੇ ਵਿੱਚ, ਹਲਕਾ Khem Karan ਦੇ ਵਿੱਚ ਕਾਫੀ ਜਿਹੜਾ ਨੁਕਸਾਨ ਵੱਡਾ ਹੋਇਆ ਹੈ। ਦਰਖਤ ਡਿੱਗ ਪਏ, ਉਸ ਤੋਂ ਇਲਾਵਾ ਜਿਹੜਾ ਇਹ ਝੋਨੇ ਦੀਆਂ ਫਸਲਾਂ ਖੜੀਆਂ ਸੀ, ਉਹ ਵੀ ਜਿਹੜੀਆਂ ਉਹ ਡਿੱਗ ਪਈਆਂ। ਤਾਂ ਹੁਣ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਇਹ ਫਸਲ ਡਿੱਗ ਪਈ ਹੈ ਤਾਂ ਹੋ ਸਕਦਾ ਕਿ ਜਿਹੜੀ ਆ ਮਸ਼ੀਨ ਨੂੰ ਵੱਢਣ ਦੇ ਵਿੱਚ ਵੱਡੀ ਦਿੱਕਤ ਆਵੇ। ਤਾਂ ਇਹ ਵੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ ਵੱਧ ਜਿਹੜੀ ਉਹ ਵਢਾਈ ਉਹਨਾਂ ਨੂੰ ਪੈ ਸਕਦੀ ਹੈ। ਤਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਕਿਸਾਨਾਂ ਦੇ ਨਾਲ। ਹਾਂਜੀ, ਕੀ ਨਾਮ ਵੀਰ ਜੀ?
ਪੰਜਾਬ ਸਿੰਘ ਕੰਬੋਗੇ।
ਅੱਛਾ ਜੀ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ।
ਤੇ ਰਾਤ ਜਿਹੜੀ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤੁਹਾਨੂੰ ਪਤਾ ਹੀ ਵੀ ਝੋਨੇ ਸਾਰੇ ਡਿੱਗ ਪਏ ਆ। ਤਕਰੀਬਨ ਉਹ 'ਚ ਗੜੇ ਵੀ ਪਏ ਆ ਤੇ ਤਕਰੀਬਨ ਜਿਹੜੀ ਫਸਲ ਆ ਸਾਰੀ ਵਿਛ ਗਈ ਆ। ਕਿਸਾਨਾਂ ਦਾ ਤਾਂ ਅੱਗੇ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਪਤਾ ਪੈਲੀਆਂ ਪੱਧਰ ਕਰਨ ਡਏ ਆ, ਉਹਨਾਂ ਨੂੰ ਪਾਣੀ ਆਉਣ ਦੀ ਫੇਰ ਸੰਭਾਵਨਾ ਆ ਰਹੀ ਹੈ ਉੱਥੇ। ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਝੋਨਾ ਅੱਗੇ ਹੀ ਘੱਟ ਝੜ ਰਿਹਾ ਤੇ ਇਹ ਤੇ ਜਿਹੜਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਤਕਰੀਬਨ ਹਰ ਕੁਇੰਟਲ ਦੇ ਹਿਸਾਬ ਨਾਲ ਦੇਣਾ ਚਾਹੀਦਾ, 200 ਰੁਪਏ ਕੁਇੰਟਲ ਦੇ ਹਿਸਾਬ ਨਾਲ ਮੁਆਵਜ਼ਾ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਕਿਸਾਨੀ ਜਿਹੜੀ ਅੱਗੇ ਕੋਈ ਐਡਾ ਵੱਡਾ ਲਾਹੇ ਦਾ ਧੰਦਾ ਨਹੀਂ ਰਹਿ ਗਿਆ, ਨੁਕਸਾਨ ਦਾ ਹੀ ਧੰਦਾ ਰਹਿ ਗਿਆ ਹੈ। ਤੇ ਇਹਨਾਂ ਸਰਕਾਰ ਨੂੰ ਜਿਹੜੀ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਜ਼ਰੂਰ ਇਹਦੀ ਮਦਦ ਕਰਨੀ ਚਾਹੀਦੀ ਹੈ, ਜਿਹੜਾ ਮੁਆਵਜ਼ਾ ਜ਼ਰੂਰ ਜਾਰੀ ਕਰਨਾ ਚਾਹੀਦਾ 200 ਰੁਪਏ ਕੁਇੰਟਲ ਦੇ ਹਿਸਾਬ ਨਾਲ।
ਇਹ ਗੱਲਬਾਤ ਵੇਖੋ, ਜਿਹੜਾ ਹਨੇਰ ਵਗਿਆ, ਰਾਤ ਬਾਰਿਸ਼ ਹੋਈ ਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਨੁਕਸਾਨ ਤੇ ਪਹਿਲਾਂ ਹੀ ਅੱਗੇ ਬਹੁਤ ਮਾਰ ਜ਼ਿਮੀਂਦਾਰ ਝੱਲ ਰਿਹਾ ਹੈ, ਝੋਨੇ ਦੇ ਝਾੜ ਘੱਟ ਕਰਕੇ। ਇੱਕ ਤਾਂ ਜੋ ਪੱਠੇ ਬੀਜੇ ਸ਼ਟਾਲਾ, ਉਹ ਵੀ ਖਤਮ ਹੋ ਗਿਆ ਤੇ ਜਿਹੜੀ ਇਹਦੀ ਮਸ਼ੀਨ ਦੀ ਵਢਾਈ ਆ, ਉਹ ਵੀ ਹੁਣ ਵੱਧ ਹੀ ਦੇਣੀ ਪੈਣੀ ਆ। ਬਹੁਤ ਨੁਕਸਾਨ ਹੋਇਆ, ਘੱਟ ਆ।
Dainik Savera ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਹਲਕਾ Khem Karan ਦੇ ਪਿੰਡ ਡੱਲ ਵਿੱਚ ਖੜੇ ਆ। ਤਾਂ ਉਹਨਾਂ ਖੇਤਾਂ ਦੇ ਵਿੱਚ ਖੜੇ ਆ ਜਿੱਥੇ ਕਿ ਕਿਸਾਨਾਂ ਵੱਲੋਂ ਝੋਨੇ ਦੀ ਜਿਹੜੀ ਆ ਫਸਲ ਰਾਤ ਦੇ ਮੀਂਹ ਅਤੇ ਹਨੇਰੀ ਨੇ ਕਾਫੀ ਨੁਕਸਾਨ ਪਹੁੰਚਾਇਆ ਹੈ। ਤਾਂ ਗੱਲ ਕੀਤੀ ਜਾਵੇ ਕਿ ਕਿਸਾਨ ਪਹਿਲਾਂ ਹੀ ਜਿਹੜੀ ਹੜ੍ਹ ਦੀ ਮਾਰ ਤੋਂ ਕਾਫੀ ਪ੍ਰਭਾਵਿਤ ਹੋਇਆ ਸੀ, ਕਈ ਜਿਹੜੀ ਏਕੜ ਆ ਉਹ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਸੀ। ਉੱਥੇ ਹੀ ਪੰਜਾਬ ਸਰਕਾਰ ਵੱਲੋਂ ਅਤੇ ਲੋਕਾਂ ਵੱਲੋਂ ਵੀ ਕਈ ਉਪਰਾਲੇ ਕੀਤੇ ਗਏ ਸਨ ਇਸ ਨੂੰ ਲੈ ਕੇ ਕਿ ਕਿਸਾਨ ਦੀ ਜਿਹੜੀ ਆ ਮਿਹਨਤ ਆ, ਕੁਛ ਨਾ ਕੁਛ ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਪਰ ਲਗਾਤਾਰ ਜਿਹੜਾ ਮੀਂਹ ਅਤੇ ਹਨੇਰੀ ਦੇ ਨਾਲ ਰਾਤ ਜੋ ਨੁਕਸਾਨ ਹੋਇਆ ਏ, ਤਾਂ ਇਸ ਇਲਾਕੇ ਦੇ ਵਿੱਚ, ਹਲਕਾ Khem Karan ਦੇ ਵਿੱਚ ਕਾਫੀ ਜਿਹੜਾ ਨੁਕਸਾਨ ਵੱਡਾ ਹੋਇਆ ਹੈ। ਦਰਖਤ ਡਿੱਗ ਪਏ, ਉਸ ਤੋਂ ਇਲਾਵਾ ਜਿਹੜਾ ਇਹ ਝੋਨੇ ਦੀਆਂ ਫਸਲਾਂ ਖੜੀਆਂ ਸੀ, ਉਹ ਵੀ ਜਿਹੜੀਆਂ ਉਹ ਡਿੱਗ ਪਈਆਂ। ਤਾਂ ਹੁਣ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਇਹ ਫਸਲ ਡਿੱਗ ਪਈ ਹੈ ਤਾਂ ਹੋ ਸਕਦਾ ਕਿ ਜਿਹੜੀ ਆ ਮਸ਼ੀਨ ਨੂੰ ਵੱਢਣ ਦੇ ਵਿੱਚ ਵੱਡੀ ਦਿੱਕਤ ਆਵੇ। ਤਾਂ ਇਹ ਵੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ ਵੱਧ ਜਿਹੜੀ ਉਹ ਵਢਾਈ ਉਹਨਾਂ ਨੂੰ ਪੈ ਸਕਦੀ ਹੈ। ਤਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਕਿਸਾਨਾਂ ਦੇ ਨਾਲ। ਹਾਂਜੀ, ਕੀ ਨਾਮ ਵੀਰ ਜੀ?
ਪੰਜਾਬ ਸਿੰਘ ਕੰਬੋਗੇ।
ਅੱਛਾ ਜੀ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ।
ਤੇ ਰਾਤ ਜਿਹੜੀ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤੁਹਾਨੂੰ ਪਤਾ ਹੀ ਵੀ ਝੋਨੇ ਸਾਰੇ ਡਿੱਗ ਪਏ ਆ। ਤਕਰੀਬਨ ਉਹ 'ਚ ਗੜੇ ਵੀ ਪਏ ਆ ਤੇ ਤਕਰੀਬਨ ਜਿਹੜੀ ਫਸਲ ਆ ਸਾਰੀ ਵਿਛ ਗਈ ਆ। ਕਿਸਾਨਾਂ ਦਾ ਤਾਂ ਅੱਗੇ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਹਾਨੂੰ ਪਤਾ ਪੈਲੀਆਂ ਪੱਧਰ ਕਰਨ ਡਏ ਆ, ਉਹਨਾਂ ਨੂੰ ਪਾਣੀ ਆਉਣ ਦੀ ਫੇਰ ਸੰਭਾਵਨਾ ਆ ਰਹੀ ਹੈ ਉੱਥੇ। ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜਾ ਝੋਨਾ ਅੱਗੇ ਹੀ ਘੱਟ ਝੜ ਰਿਹਾ ਤੇ ਇਹ ਤੇ ਜਿਹੜਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਤਕਰੀਬਨ ਹਰ ਕੁਇੰਟਲ ਦੇ ਹਿਸਾਬ ਨਾਲ ਦੇਣਾ ਚਾਹੀਦਾ, 200 ਰੁਪਏ ਕੁਇੰਟਲ ਦੇ ਹਿਸਾਬ ਨਾਲ ਮੁਆਵਜ਼ਾ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਕਿਸਾਨੀ ਜਿਹੜੀ ਅੱਗੇ ਕੋਈ ਐਡਾ ਵੱਡਾ ਲਾਹੇ ਦਾ ਧੰਦਾ ਨਹੀਂ ਰਹਿ ਗਿਆ, ਨੁਕਸਾਨ ਦਾ ਹੀ ਧੰਦਾ ਰਹਿ ਗਿਆ ਹੈ। ਤੇ ਇਹਨਾਂ ਸਰਕਾਰ ਨੂੰ ਜਿਹੜੀ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਜ਼ਰੂਰ ਇਹਦੀ ਮਦਦ ਕਰਨੀ ਚਾਹੀਦੀ ਹੈ, ਜਿਹੜਾ ਮੁਆਵਜ਼ਾ ਜ਼ਰੂਰ ਜਾਰੀ ਕਰਨਾ ਚਾਹੀਦਾ 200 ਰੁਪਏ ਕੁਇੰਟਲ ਦੇ ਹਿਸਾਬ ਨਾਲ।
ਇਹ ਗੱਲਬਾਤ ਵੇਖੋ, ਜਿਹੜਾ ਹਨੇਰ ਵਗਿਆ, ਰਾਤ ਬਾਰਿਸ਼ ਹੋਈ ਆ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਨੁਕਸਾਨ ਤੇ ਪਹਿਲਾਂ ਹੀ ਅੱਗੇ ਬਹੁਤ ਮਾਰ ਜ਼ਿਮੀਂਦਾਰ ਝੱਲ ਰਿਹਾ ਹੈ, ਝੋਨੇ ਦੇ ਝਾੜ ਘੱਟ ਕਰਕੇ। ਇੱਕ ਤਾਂ ਜੋ ਪੱਠੇ ਬੀਜੇ ਸ਼ਟਾਲਾ, ਉਹ ਵੀ ਖਤਮ ਹੋ ਗਿਆ ਤੇ ਜਿਹੜੀ ਇਹਦੀ ਮਸ਼ੀਨ ਦੀ ਵਢਾਈ ਆ, ਉਹ ਵੀ ਹੁਣ ਵੱਧ ਹੀ ਦੇਣੀ ਪੈਣੀ ਆ। ਬਹੁਤ ਨੁਕਸਾਨ ਹੋਇਆ, ਘੱਟ ਆ।